ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਵੀਰੇ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਬਹੁਤ ਵਧੀਆ ਵੀਰ ਜੀ।
ਹਾਂਜੀ ਵੀਰ ਜੀ, ਨਾਮ ਦੱਸਿਓ।
ਨਾਂ ਸੋਨੂ ਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਠੀਕ ਹੈ ਜੀ।
ਫੋਨ ਨੰਬਰ 9878401049।
ਚੰਗੀਆਂ ਵੈੜਾਂ ਆਈਆਂ ਜੀ ਕੋਲੇ ਵੀਰੇ?
ਹਾਂਜੀ ਵੀਰ ਜੀ, ਬਹੁਤ ਵਧੀਆ ਵੀਰ ਜੀ।
ਠੀਕ
ਟੌਪ ਕਲਾਸ ਵੀਰ ਜੀ ਵੈੜਾਂ ਲਿਆਂਦੀਆਂ, ਚੰਗੇ ਵੀਰ ਜੀ ਨਗੀਨੇ ਕੱਢ ਕੇ, ਵੱਡੀ ਫਾਰਮ ਵਾਲੀ ਵੈੜ ਲਿਆਂਦੀ ਜੇ ਵੀਰ ਜੀ, ਰਿਕਾਰਡ ਵਾਲੀ ਵੀਰ ਜੀ, 20 ਪਲੱਸ ਵਾਲੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਇੱਕ ਵੀਰ ਜੀ ਤੋਕੜ ਗੱਭਣ ਜੀ, ਦੁੱਧ ਹੈਗਾ ਜੀ 5 ਲੀਟਰ ਪੱਕਾ।
ਠੀਕ ਹੈ ਵੀਰੇ। ਇੱਕ ਤੋਕੜ ਕੇ ਬਣਾ ਗਈ ਆ। ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਚਵਾ ਚੂ ਐ ਮੋਟੀ ਮੋਟੀ ਧਾਰ ਆਉਂਦੀ ਆ
ਹਾਂਜੀ।
ਅੱਛਾ ਜੀ,
ਤੇ 3 ਮਹੀਨੇ ਦੀ ਗੱਭਣ ਜੀ।
ਕਿਆ ਬਾਤ ਹੈ ਜੀ। ਵਧੀਆ ਚੰਗੇ ਨਗੀਨੇ ਲਿਆਏ।
ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਮੈਂ ਨਾ ਵੀਰ ਜੀ ਕੋਠੇ ਜਿਹੜੀ ਗਾਂ ਲਿਆਂਦੀ ਕੱਢ ਕੇ, ਦੋਵਾਂ ਗਾਈਆਂ ਜਿਹੜੀ ਕੱਲੀ ਗਾਈ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਐਡੀ ਤਗੜੀ ਗਾਈ ਲਿਆਂਦੀ ਵੀਰ ਜੀ, 20-22 ਲੀਟਰ ਵਾਲੀ, ਚੰਗੀ ਵੀਰ ਜੀ ਧਨੌਣੇ ਨਾਲ ਵੈੜ ਲਿਆਂਦੀ।
ਚੰਗੀ ਤਲੱਲੇਦਾਰ।
ਕਦੇ ਸੇਵਾ ਕਰੂ, 14-15 ਕਿਲੋ ਦੁੱਧ ਕਾਜੂ ਦੋਵਾਂ ਗਾਈਆਂ ਜਿਹਨੇ ਇਕੱਲੀ ਪੱਠੇ ਪਾਊਗਾ ਨਾ ਬੰਦਾ,
ਸੇਵਾ ਕਰੋ ਵੀਰ ਜੀ, 14-15 ਲੀਟਰ ਕੱਢੀ ਜਾਣਾ ਨੇ ਦੁੱਧ।
ਹਾਂਜੀ,
ਦੋ ਰੱਖਣ ਦੀ ਲੋੜ ਨਹੀਂ, ਇੱਕ ਹੀ ਰੱਖ ਲੇ ਬੰਦਾ ਤੇ ਵੀਰ ਜੀ ਨਜ਼ਾਰੇ ਬੰਦੂ ਦੁੱਧ ਦੇ।
2 ਮਹੀਨੇ ਦੀ ਸੂਈ ਜੇ।
ਦੋਵਾਂ ਮਹੀਨਿਆਂ ਸਾਈ ਸੂਈ ਜੇ, 10 ਕਿਲੋ ਦੀ ਗਰੰਟੀ ਦੇਣੀ ਆ।
11 ਲੀਟਰ ਦੁੱਧ, 10 ਦੀ ਗਰੰਟੀ।
ਠੀਕ ਹੈ ਵੀਰ ਜੀ।
ਹਾਂਜੀ, ਅੱਜ ਹੀ ਵੀਰ ਜੀ ਲਿਆਂਦੀ ਆ, ਕੋਈ 2-4 ਦਿਨ ਪੱਠੇ ਪਾ ਗਿਆ ਨਾ ਤੇ
ਬਿਲਕੁਲ ਵੀਰੇ, ਬਿਲਕੁਲ।
ਇਹ ਵਧਣੀਆਂ
ਹਾਂਜੀ,
ਵੀਰ ਜੀ ਵੈੜ ਦੱਸ ਦੂਗੀ ਹੁਣ ਬਾਹਰ ਬਦਲ ਗਈ, ਤੁਹਾਨੂੰ ਪਤਾ ਮੌਸਮ ਚੇਂਜ ਹੋ ਗਿਆ ਵਾ।
ਗਾਈਆਂ।
ਬਿਲਕੁਲ ਬਿਲਕੁਲ
ਹਾਂਜੀ
ਬਾਕੀ ਵੀਰ ਜੀ ਤੁਹਾਡੀ ਵੀਡੀਓ ਦੇ ਡੰਗਰ ਸੋਸ਼ਲ ਹੀ ਵਿਕ ਜਾਂਦਾ।
ਵੀਰ ਜੀ, ਹੁਣ ਤੇ ਤੁਸੀਂ ਤਬਾਹੀ ਚੁੱਕੀ ਆ ਵੀਰ ਜੀ, ਜਿੱਥੇ ਵੇਖੋ ਤੁਹਾਡੇ ਵੀਰ ਜੀ ਚਰਚੇ ਚੱਲਣ ਡੇ ਆ ਤੇ।
ਬਿਲਕੁਲ। ਧੰਨਵਾਦ ਵੀਰ ਤੁਹਾਡਾ, ਤੁਹਾਡੇ ਕਰਕੇ ਚੱਲਣ ਦੇ ਹਨਾ ਜੀ।
ਹਾਂਜੀ, ਹੁਣ ਤੇ ਵੀਰ ਜੀ YouTube ਤੇ ਬਸ ਇੱਕੋ ਹੀ ਨਾਂ ਚੱਲਣ ਡਿਆ, Kuljinder Dairy Farm, Kuljinder Dairy Farm.
ਸਾਰੇ ਤੁਸੀਂ ਫੇਲ ਕਰਤੇ ਆ ਜੋ ਲਾਗੇ
ਨਹੀਂ
ਸਾਰੇ ਵੀਰ ਜੀ ਲਾਗੇ ਚਾਗੇ ਦੇ ਸਾਰੇ ਫੇਲ ਕਰਤੇ
ਚਾਗੇ ਦੇ ਵੀਡੀਓ ਵਾਲੇ।
ਨਹੀਂ, ਕੋਈ ਨਹੀਂ ਵੀਰ ਫੇਲ ਹੋਇਆ, ਬਸ ਇਹੋ ਕਿੰਨਾ ਜਿਹਾ ਟਾਈਮ ਹੁੰਦਾ ਹਨਾ, ਹਰ ਇੱਕ ਦੇ
ਤੁਸੀਂ ਤੇ। ਹਾਂਜੀ
ਬਾਕੀ ਮਹਾਰਾਜ ਕਰਨ ਵਾਲਾ ਜੀ।
ਟਾਈਮ ਆਉਂਦਾ ਆ, ਪਤਾ ਨਹੀਂ ਕੱਲ ਦਾ ਟਾਈਮ ਕਿਹੋ ਜਿਹਾ ਆਉਣਾ ਹਨਾ।
ਬਿਲਕੁਲ ਹਾਂਜੀ,
ਬਾਕੀ ਪ੍ਰਮਾਤਮਾ ਕਿੰਨਾ ਕੁ ਚਿਰ ਚਲਾਈ ਜਾਂਦਾ, ਚੱਲੀ ਫਿਰਨਾ ਹਨਾ ਜੀ।
ਬਿਲਕੁਲ ਬਿਲਕੁਲ। ਬਸ ਬਸ ਵੀਰ ਜੀ, ਮੈਂ
ਬਸ
ਇਹ ਟਾਈਮ ਤੇ
ਨਾ
ਸਮਾਂ ਆ ਜੀ, ਕਿਆ ਨੂੰ ਮਰਜ਼ੀ ਘੁਮਾ ਸਕਦਾ ਜੀ ਹਨਾ ਜੀ।
ਵੀਰ ਜੀ ਤੁਹਾਡੀ ਮਸ਼ਹੂਰੀ।
ਇਸ ਵਕਤ ਵੀਰ ਜੀ ਤੁਹਾਡੀ ਮਸ਼ਹੂਰੀ ਚੱਲਦੀ ਪਈ ਆ ਬਹੁਤ।
ਬਿਲਕੁਲ ਵੀਰ, ਬਸ ਤੁਸੀਂ ਵੀਰ ਮੌਕਾ ਦੇਈ ਜਾਂਦੇ, ਮੈਂ ਵੀਡੀਓ ਬਣਾ ਦਿੰਦਾ ਹਨਾ।
ਹਾਂਜੀ
ਹਾਂਜੀ ਹਾਂਜੀ
ਤੇ ਇਹਨਾਂ ਟਾਈਮ ਹੀ ਆ ਵੀਰੇ, ਕਿਹਦਾ ਚੱਲੀ ਜਾਂਦਾ ਚੱਲੀ ਜਾਂਦਾ ਹਨਾ।
ਹਾਂਜੀ, ਬਹੁਤ ਵੀ
ਬਾਕੀ ਪਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ ਰੱਖੇ।
ਬਹੁਤ ਵੀਰ ਜੀ, ਬਹੁਤ ਵੀਰ ਜੀ ਰੱਬ ਨੇ ਤੁਹਾਡੇ ਤੇ ਕਿਰਪਾ ਕੀਤੀ ਆ।
ਬਿਲਕੁਲ ਵੀਰ ਜੀ, ਸਾਰੇ ਵੀਰਾਂ ਨਾਲ ਹੀ ਆ ਜੀ।
ਹਾਂਜੀ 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 ਵੀਰ ਜੀ।
ਠੀਕ ਹੈ ਵੀਰੇ, ਕਰੀਏ ਸ਼ੁਰੂ ਇਹਨਾਂ ਤੋਂ ਆਪਾਂ।
ਹਾਂਜੀ ਵੀਰ ਜੀ, ਚੰਗੀਆਂ ਵੈੜਾਂ ਕਰੀਏ ਸ਼ੁਰੂ ਵੀਰ ਜੀ। ਵੇਖੋ ਵੈੜ, ਵੇਖੋ ਵੈੜ ਵੀਰ ਜੀ, ਕੱਦ ਕਾਠ ਵੇਖੋ, ਫਾਰਮ ਵਾਲੀ ਵੱਡੀ ਗਾਂ ਜੇ ਵੀਰ ਜੀ।
ਹਾਂਜੀ, ਇਹਦੇ ਬਾਰੇ ਦੱਸ ਦਿਓ ਬਾਈ। ਅੱਛਾ, ਵੱਡੀ ਗਾਂ ਆ ਗਈ ਹਨਾ।
ਦੋਵਾਂ ਗਾਈਆਂ ਜਿੰਨਾ ਕੱਲੀ ਦੁੱਧ ਦਊ ਜੇ ਕੋਈ ਵੀਰ ਸਾਂਭ ਵਾਲਾ ਲੈ ਕੇ, ਅੱਜ ਹੀ ਲੈ ਕੇ ਆਏ ਆ।
ਠੀਕ ਹੈ ਵੀਰੇ,
ਹਾਂਜੀ, ਦੁੱਧ ਵੀਰ ਜੀ 11 10 ਕਿਲੋਆਂ ਦੀ ਗਰੰਟੀ ਦੇਣੀ ਆ, 10 ਕਿਲੋਆਂ ਦੀ ਗਰੰਟੀ ਵੀਰ ਜੀ।
ਇਹ 10 ਕਿਲੋਆਂ ਦੀ ਗਾਰੰਟੀ ਆ।
ਦੋ ਗਾਈਆਂ ਜਿਹਨੇ ਕੱਲਾ ਵੀਰ ਪੱਠੇ ਪਾਲੇ, ਦੋ ਕਰਨ ਦੀ ਲੋੜ ਨਹੀਂ, ਕੱਲੀ ਲੈ ਜੇ ਗਾਈ ਤੇ ਵੀਰ ਜੀ ਦੁੱਧ 14-15 ਕਿਲੋ ਕਰ ਜੂਗੀ ਗਾਈ।
ਹਾਂਜੀ,
ਨਾੜਾਂ ਨੂੜਾਂ ਵੇਖੋ ਕਿਤਨਾ ਲੱਗੀਆਂ।
ਨਾੜਾਂ ਨੂੜਾਂ ਵੇਖੋ, ਥਣ ਵਿਖਾਓ ਵੱਛੀ ਦਾ, ਠੰਡੀ ਫਿਰ ਵੀਰ ਜੀ ਬਰਫ਼ ਲੱਗੀ ਇਸ ਤਰ੍ਹਾਂ ਵੇਖੋ ਬਰਫੀ।
ਵੇਖੋ ਵੀਰੇ, ਚੈੱਕ ਕਰ ਲਿਓ ਕੁਆਲਿਟੀ, ਥਾਂ ਥੂਨ ਦੀ ਕੁਆਲਿਟੀ ਚੈੱਕ ਕਰ ਲਿਓ
ਹਾਂਜੀ
ਸੱਜਰ ਨੇ ਦੁੱਧ ਚਵਾਇਆ।
ਲੇਵਾ।
ਵੀਰ ਜੀ, ਸੱਜਰ ਨੇ ਵੀ 22-23 ਕਿਲੋ ਦੁੱਧ ਭਰਿਆ ਜੇ, ਅਜੇ ਵੀ ਚੰਗੀ
ਬਾਕੀ ਵੀਰੇ ਵੇਖ ਲਿਓ।
ਸ਼ਾਂਤ ਕਰਦੇ।
ਸੇਵਾ ਦੇ 20-22 ਕਰੂਗੀ ਦੁੱਧ, 14-15 ਕਿਲੋ ਲਾ ਦੂਗੀ,
ਵੀਰ ਜੀ, 2 ਮਹੀਨੇ ਦੇ ਪੈਸੇ ਲਾ ਦੂਗੀ, ਜਿੰਨੇ ਕੁ ਪੈਸੇ ਸਾਨੂੰ ਦੇ ਕੇ ਕੋਈ ਜਾਊਗਾ।
ਕਿਆ ਬਾਤ ਹੈ।
ਮੁੱਲ ਪੂਰਾ ਕਰ ਦੂ ਦੋਵਾਂ ਮਹੀਨਿਆਂ 'ਚ।
ਵੇਖੋ ਵੀਰੇ, ਚੈੱਕ ਕਰ ਲਿਓ। ਤੇ ਵੀਰ ਜੀ ਕਹਿੰਦੇ ਦੋਵਾਂ ਮਹੀਨਿਆਂ 'ਚ ਪੈਸੇ ਪੂਰੇ ਕਰ ਦੂ, ਦੁੱਧ 10 ਕਿਲੋ ਹੁਣ ਹੈਗਾ।
ਹਾਂਜੀ ਵੀਰ ਜੀ, ਇੱਧਰ ਵੇਖੋ, ਆ ਵੇਖੋ ਵੀਰ ਜੀ, ਆਹ ਚੀਜ਼ਾਂ ਦੇ ਸ਼ੌਕੀਨ ਜੇ ਇੱਥੋਂ ਮਿਲਣੀਆਂ ਜੇ ਭੋਮਿਓ ਵੀਰ ਜੀ, ਆਹ ਚੀਜ਼ਾਂ ਇੱਥੋਂ।
ਕੀ ਬਾਤ ਹੈ ਜੀ। ਬਿਲਕੁਲ।
ਬਾਕੀ ਵੀਰ ਜੀ, ਜਿਹੜਾ ਪਿਛਲਾ ਥਣ ਜੇ ਪੰਜ ਚਾਰ ਧਾਰਾਂ ਘੱਟ ਜੇ।
ਪੰਜ ਚਾਰ ਧਾਰਾਂ ਘੱਟ ਦੱਸ ਕੇ ਦੇਣੀਆਂ।
ਪਿਛਲੇ ਥਾਂ ਦੀਆਂ।
ਹਾਂਜੀ,
ਹਾਂਜੀ ਹਾਂਜੀ।
ਆਹ ਵਾਲਾ ਵੀਰ ਵਿਖਾ ਦੇ, ਆਹ ਵਿਖਾ ਦੇ,
ਜਦੋਂ ਇਹਨੇ ਸੱਜਰ ਸੂਣਾ ਫੇਰ ਥਣ ਪੂਰਾ ਹੋ ਜਾਣਾ ਵਾ।
ਅੱਛਾ ਜੀ, ਉਹ ਚਲੋ ਸੇਵਾ ਦਾ ਹਨਾ ਵੀਰੇ।
ਗਾਂ ਬਣੀ ਜੇ।
ਆਹ ਵਾਲਾ ਥਣ ਵੀਰ ਥੋੜਾ ਜਿਹਾ ਘੱਟ ਹੀ, ਇਹ ਚ ਪੰਜ ਕੁ ਧਾਰਾਂ ਘੱਟ ਆ, ਦੱਸ ਕੇ ਦੇਣੀਆਂ।
ਅੱਛਾ, ਇਹਦੀਆਂ ਧਾਰਾਂ ਘੱਟ ਆ।
ਪਸਮਾ ਪਸਮੂ
ਬਿਲਕੁਲ ਬਿਲਕੁਲ।
ਪਸਮਾ ਪੂਰਾ ਹੋਵੇਗਾ ਵੀਰ ਜੀ, ਇਹ ਚ ਧਾਰਾਂ ਘੱਟ ਗਈਆਂ।
ਚਲੋ ਕੋਈ ਵੀਰ ਅੱਧਾ ਲਾ ਲੇ ਜਾਂ ਕਿਵੇਂ ਵੀ ਹਨਾ।
ਨਹੀਂ, 5
ਨਹੀਂ, ਅੱਧਿਓਂ ਵੱਧ ਜੇ ਵੀਰ ਜੀ,
ਨਹੀਂ, ਅੱਧੇ ਵੱਧ ਹੋਊਗਾ, ਅੱਧੇ ਵੱਧ
ਅੱਛਾ, ਅੱਧਿਓਂ ਵੱਧ ਆ।
ਅੱਧਿਓਂ ਵੱਧ ਆ।
ਹੋਊਗਾ। ਚੋਕੇ ਲਵੇ ਦੋ ਤਿੰਨ ਡੰਗ ਤੇ ਆਪਾਂ ਕੋਈ ਧੋਖਾ ਨਹੀਂ ਕਰਨਾ ਵੀਰ ਜੀ ਕਿਸੇ ਨਾਲ।
ਚੋਗੇ ਲਵੇ ਦੋ ਟਾਈਮ ਆਵੇ। ਹਾਂਜੀ
10 ਲੀਟਰ ਕੰਡੇ ਤੇ ਚਾੜ ਕੇ ਲੈ ਜੇ ਦੁੱਧ।
ਬਿਲਕੁਲ ਸੱਚਾਈ ਹੈ ਵੀਰ ਜੀ,
ਵੀਰ ਜੀ, ਝੂਠ ਨਹੀਂ ਮਾਰ ਕੇ ਦੇਣੀ ਆਪਣੀ ਵੀਰ ਜੀ।
ਬਿਲਕੁਲ।
ਕੋਈ ਇੱਥੇ ਆਵੇ, ਦੋ ਟਾਈਮ ਤਸੱਲੀ ਕਰ ਖੜੇ,
10 ਲੀਟਰ ਕੰਡੇ ਤੇ ਚਾੜ ਕੇ ਲੈ ਜੇ।
ਠੀਕ ਹੈ, ਹੁਣ ਇਸ ਟਾਈਮ ਵੀਰੇ 10 ਕਿਲੋ ਦੁੱਧ ਆ,
ਕੰਡੇ ਦੇ ਚੜ ਕੇ ਭਾਵੇਂ ਲੈ ਜੇ। 10 ਕਿਲੋ ਦੁੱਧ ਵੀਰ
ਪੱਕਾ 10 ਲੀਟਰ ਦੁੱਧ
ਇੱਕ ਥਣ ਦੀਆਂ ਚਾਰ ਕੁ ਧਾਰਾਂ ਘੱਟ ਆ, ਬਾਕੀ ਚਵਾ ਚੂ ਚੰਗਾ ਹਨਾ।
ਜੀ। ਹਾਂਜੀ ਹਾਂਜੀ ਹਾਂਜੀ, ਵੇਖੋ ਵੀਰ ਜੀ ਗਾਂ। ਮੈਂ ਨਾ ਵੀਰ ਜੀ ਪੂਰਾ ਰੂਮ ਇੱਧਰ ਵੇਖੋ ਚਵਾ,
ਇਹਦੇ ਸੱਜਰ ਦਾ ਚੰਗਾ ਰਿਕਾਰਡ ਦੱਸ ਦੇ ਵੀਰ।
ਆ ਵੇਖੋ,
ਵੇਖੋ ਚਵਾ ਵੀਰ ਜੀ,
ਵੀਰ ਜੀ। ਸੱਜਰ ਦਾ 24-25 ਲੀਟਰ ਦੁੱਧ ਕੀਤਾ ਜੀ।
ਵਧੀਆ ਵੀਰੇ ਵਧੀਆ, ਸੋਹਣਾ ਸੋਹਣਾ ਚਵਾ।
ਵੇਖੋ ਚਵਾ ਵੀਰ ਜੀ,
ਵੇਖੋ ਕਿਹੜੇ ਥਣ ਧਾਰ ਘੱਟ ਹੋ ਗਈ, ਦੁੱਧ ਸਾਫ ਆ।
ਆਹ ਵਾਲਾ ਵੀਰ ਜੀ। ਮੈਂ ਨਾ ਵੀਰ ਜੀ ਆ ਵੇਖੋ,
ਦੁੱਧ ਵੀ
ਕਿਆ ਬਾਤ ਹੈ, ਵੇਖੋ ਵੀਰੇ ਚੈੱਕ ਕਰ ਲਿਓ।
ਆ ਵੇਖੋ ਦੁੱਧ ਵੀਰ ਜੀ, ਇਹੋ ਜੀ ਗੱਲ ਨਹੀਂ ਆ ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਬਿਲਕੁਲ ਸੱਚਾਈ ਹੈ ਜੀ, ਬਿਲਕੁਲ
ਰੂਹ ਆ, ਨਿਰਾ ਹੀ ਰੂਹ ਆ।
ਮਾੜਾ ਡੰਗਰ ਨਹੀਂ ਕਿ ਵੀਰ ਭੈਣ ਭਰਾ ਦੇਣਾ,
ਭਾਵੇਂ ਕੋਈ
ਬਿਲਕੁਲ ਸੱਚਾਈ ਰੱਖਣੀ ਆ ਵੀਰੇ ਹਨਾ, ਲੰਮਾ ਟਾਈਮ
ਸਿਫਤ ਕਰੇ ਜਦੋਂ ਖੜ ਕੇ
ਨਿਆਣਾ ਹੀ ਹੋਈ ਜਾਵੇ।
ਕੰਮ ਕਰਨਾ ਸੱਚਾਈ ਤੇ ਹਨਾ।
ਵੀਰ ਜੀ। ਅਸੀਂ ਝੂਠ ਨਹੀਂ ਮਾਰ ਕੇ ਦੇਣੀ, ਜਿਹੜੇ ਥਾਂ ਧਾਰਾਂ ਘੱਟ ਆ ਦੱਸ ਕੇ ਦੇਣੀ ਆ।
ਬਿਲਕੁਲ
ਵੀਰ ਜੀ, 24-25 ਲੀਟਰ ਦੁੱਧ ਦਿੰਦੀ ਰਹੀ ਜੀ।
ਬਿਲਕੁਲ।
ਹਾਂਜੀ,
ਅੱਛਾ,
ਥੱਲਿਓਂ ਬਿਲਕੁਲ ਐ ਸਾਫ ਆ।
ਜਿਹੜੇ ਜ਼ਿਆਦਾ ਦੁੱਧ ਵਾਲੀ ਉਹਦੇ ਦੋ ਚਾਰ ਧਾਰਾਂ ਘੱਟ ਹੀ ਜਾਂਦੀਆਂ ਮਗਰੋਂ ਜਾਣ
ਘਟ ਜਾਂਦਾ ਵਧੋ ਵਧੀ ਡੰਗਰ ਵੀਰ ਜੀ।
ਆ ਚੰਗੀ ਬਰੀਡ ਗਾਂ ਵਾ। ਬਾਕੀ ਵੀਰੇ ਲੇਵੇ ਲੂਵੇ ਤੋਂ ਅੰਦਾਜ਼ਾ ਕੋਈ ਲਾ ਲੇ, ਦੁੱਧ ਤੇ ਚੰਗਾ ਰਿਕਾਰਡ ਭਰਿਆ ਹੋਊਗਾ ਇਹਨੇ
ਆ ਵੇਖੋ ਵੀਰ ਜੀ, ਮੈਂ ਨਾ
ਆ ਇਧਰ
ਹਨਾ।
ਵੀਰ ਜੀ ਵੇਖੋ ਨਾੜਾਂ ਵੇਖੋ ਗਾਂ ਦੇ ਲੱਗੀਆਂ, ਪਾਈਪ ਲਾਈਨ ਵੇਖੋ ਫਿਰ ਕਿੱਡੀ ਮੋਟੀ ਲੱਗੀ ਆ।
ਨਾੜਾ ਨੂੜਾ ਵਿਖਾ ਲਓ। ਆ ਵੇਖੋ।
ਬਿਲਕੁਲ ਬਿਲਕੁਲ, ਵਧੀਆ ਲੱਗੀ ਵੀਰੇ,
ਇੱਥੋਂ ਦੁੱਧ ਡੰਗਰ ਵਾਲਾ ਜਾਪਦਾ ਕਿ ਦੁੱਧ ਵਾਲੀ ਗਾਂ ਵਾ
ਚੰਗੀ ਆ ਵੀਰੇ, ਚੰਗੀ ਆ, ਚੰਗੇ ਰਿਕਾਰਡ ਵਾਲੀ ਆ, ਵੱਡੇ ਪੱਲੇ ਚ ਆ ਗਈ ਆ।
ਹਾਂਜੀ।
ਵੀਰ ਜੀ।
ਬਾਕੀ ਕਿਹੜਾ ਵੀਰ ਸੇਵਾ ਕਰ ਲੂਗਾ, ਚੰਗਾ ਦੁੱਧ ਭਰੂਗੀ।
ਇਹ ਨਹੀਂ ਕਿ ਕਿਸੇ ਨੂੰ ਵੀਰ ਜੀ ਦੋ ਗਾਵਾਂ ਸਾਂਭਣ ਦੀ ਲੋੜ, ਕੱਲੀ ਗਾਈ ਨੇ ਦੋਵਾਂ ਗਾਈਆਂ ਦਾ ਦੁੱਧ ਸੰਪ ਦਈ ਜਾਣਾ ਵਾ।
ਬਾਕੀ ਪ੍ਰਿੰਟ ਪ੍ਰਿੰਟ ਚੰਗਾ ਜੇ।
ਕੋਈ ਵੀਰ ਸੇਵਾ ਕਰੇ ਗਾਈ ਦੀ ਖੜ ਕੇ,
ਦਈ ਜਾਣਾ, ਦਈ ਜਾਣਾ, ਬਿਲਕੁਲ।
ਸੱਜਰ ਹੀ ਆ ਤੇ ਇੰਨਾ ਕੁ ਵੀਰ ਜੀ, ਹੁਣ ਸੱਜਰਾ ਵੀ ਦੇਣ ਡੀਆਂ ਦੁੱਧ।
ਜਿੱਡੀ ਗਾਈ ਆ ਇਹ ਤਾਂ ਸੱਜਰ ਹੀ ਬਣ ਜਾਣੀ ਹੈ ਵੀਰ ਜੀ। ਤੋਕੜਾਂ ਵੀ ਸੱਜਣਾ ਬਣਾਈ ਸੇਵਾ ਨਾਲ
ਗਾੜੀ ਦੱਸ ਦੇ ਵੀਰੇ, ਕੋਈ ਟੀਕਾ ਟਾਕਾ ਲੱਗਾ ਤੇ ਨਹੀਂ ਅਜੇ?
ਵੀਰ ਜੀ। 40 ਦਿਨ ਹੋਏ ਬਣੀ ਨੂੰ, 40 ਦਿਨ।
40 ਦਿਨ।
ਅੱਛਾ ਜੀ,
ਤੇ 2.5-3 ਮਹੀਨੇ ਹੋਏ ਜੇ ਸੂਈ ਨੂੰ,
ਹਾਂਜੀ, 2.5-3 ਮਹੀਨੇ ਸੂਈ ਨੂੰ ਵੀ ਹੋਏ ਜੇ।
ਹਾਂਜੀ।
ਠੀਕ ਹੈ ਜੀ।
ਹਾਂਜੀ, ਫਾਰਮ 'ਚ ਤੁਹਾਨੂੰ ਪਤਾ ਵਾ ਸਾਰਾ ਸਮਾਂ।
ਤੇ ਦੁੱਧ ਇਹਨੇ ਸਾਰਾ ਸਮਾਂ ਦਈ ਜਾਣਾ ਜਿੰਨਾ ਚਿਰ ਸੂੰਦੀ ਨਹੀਂ ਆ।
ਹਾਂਜੀ ਬਿਲਕੁਲ, ਬਰੀਡ ਆ। ਬਾਕੀ ਕਿਹੜਾ ਵੀਰ ਸੇਵਾ ਕਰੀ ਜਾਊਗਾ, ਦੁੱਧ ਤੇ ਸੂੰਦਿਆਂ ਤੱਕ ਵੀਰੇ ਦਿੰਦੀ ਆ ਹਨਾ।
ਦੋਵਾਂ ਮਹੀਨਿਆਂ 'ਚ ਵੀਰ ਜੀ ਮੁੱਲ ਪੂਰਾ ਕਰ ਦੇਗੀ ਜਿੰਨਾ ਕਿ ਰੇਟ ਪਾ ਦੇਣਾ ਨਿਗਾਹ ਆ।
ਸਾਈ ਪਾ ਕੇ ਆ ਜੇ, ਦੋ ਟਾਈਮ ਚ ਹੋਵੇ ਖੜੇ।
ਹਾਂਜੀ ਹਾਂਜੀ, ਨਿਗਾਹ ਜਿਹਾ ਮੁੱਲ ਪਾਉਣਾ, ਦੋਵਾਂ ਮਹੀਨਿਆਂ 'ਚ ਮੁੱਲ ਪੂਰਾ ਕਰ ਦੇਣਾ ਇਹਨੇ ਦੁੱਧ ਦਾ।
ਬਿਲਕੁਲ ਜੀ,
ਘਰ ਚੋਣ ਵੀਰ ਜੀ ਬਹੁਤ ਵਧੀਆ,
ਬਹੁਤ ਵਧੀਆ ਵੀਰ ਜੀ,
ਠੀਕ ਹੈ ਵੀਰੇ।
ਜਦੋਂ ਮਰਜ਼ੀ ਚੋਲੋ।
ਜੇ ਕੋਈ
ਜਦੋਂ ਮਰਜੀ
ਅੱਛਾ ਜੀ,
ਆਨਲਾਈਨ ਖੜੂ ਫਿਰ 10 ਕਿਲੋ ਦੀ ਪੱਕੀ ਗਰੰਟੀ ਹੋਊਗੀ, ਉਦਾਂ 11 ਹੀ ਹੋਊਗਾ।
ਪੱਕੀ ਗਰੰਟੀ ਹੋਊਗੀ। ਹਾਂਜੀ ਵੀਰ ਜੀ,
ਠੀਕ ਹੈ ਵੀਰੇ।
ਹਾਂ,
ਹਾਂਜੀ,
ਤੇ ਮੁੱਲ ਦੀ ਗੱਲ ਕਰੀਏ, ਕਿੰਨੇ ਦੇਣੀ ਵੀਰੇ?
ਨਿਗਾਹ ਜਿਹਾ ਵੀਰ ਜੀ ਕਰਨਾ ਹੈ ਮੁੱਲ
ਹਾਂਜੀ,
ਮੁੱਲ ਵੀਰ ਜੀ 27,000 ਰੁਪਈਆ।
27,000 ਦੀ ਦੇ ਦਾਂਗੇ।
27,000 ਦੀ।
ਹਾਂਜੀ
ਠੀਕ ਹੈ ਵੀਰੇ, ਜਾਇਜ਼ ਆ, ਕੋਈ ਨਾ ਕਰ ਦਿਓ, ਆਪ ਹੀ ਮਾਨਦਾਨ ਕਰ ਦਿਓ ਜੋ ਬੰਦਾ ਹਨਾ।
ਤੁਸੀਂ ਦੱਸ ਦਿਓ।
ਵੀਰ ਜੀ, 26,000 ਦੀ ਦੇ ਦਈਏ ਫਿਰ।
ਹਾਂ, ਜਾਣਦੇ ਹੋ, ਜਾਣਦੇ ਹੋ ਵੀਰੇ, ਜਾਣਦੇ ਹੋ ਵੀਰਾਂ ਨੂੰ ਕਿਰਾਏ ਕਰੂਏ ਪੈ ਜਾਂਦੇ ਦੂਰੋਂ ਹਨਾ।
ਹੈਂ,
ਵੀਰ ਜੀ 25,000 ਦੀ ਹਾਂ ਨਾਲ ਦੇ ਦਾਂਗੇ।
25,000 ਦੀ ਹਾਂ ਨਾ ਵੀਰ ਜੀ ਦੇ ਦਾਂਗੇ, ਛੋਟ ਛੱਪਾ ਹੀ ਕਰਨਾ ਹੈ ਵਿੱਚੋਂ ਵੀਰ ਜੀ, ਬਹੁਤੀ ਵੀਰ ਕਸਾਈ ਨਾ ਕਰਨ ਹੁਣ
ਹਾਂ ਨਾ ਦੇਣੀ ਆ।
ਠੀਕ ਹੈ, ਵੇਖੋ ਵੀਰਿਓ, 25,000 ਦੀ ਵੀਰ ਕਹਿੰਦੇ ਦੇ ਦਾਂਗੇ ਵੈੜ।
ਪਸਮ ਪੀ ਜੇ, ਪਸਮ ਪੀ ਜੇ।
ਵੀਰ ਜੀ। ਪਸਮ ਪੀ ਵੈੜ ਵੇਖ ਲਓ, 10 ਕਿਲੋ ਦੁੱਧ ਹੀ ਹੈ ਵੀਰ ਜੀ, ਤਿਆਰ ਹਾਜ਼ਰ।
ਅੱਛਾ, ਪਸਮ ਪੀ ਹੈ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ
25 ਚੋਂ ਵੀ ਚਲੋ ਕੋਈ ਨਾ ਕੋਈ ਵੀਰ ਦੂਰੋਂ ਫੋਨ ਕਰੂ, ਕਰ ਦਿਓ ਛੋਟ ਛਾਟ ਕਰ ਦਿਓ ਹਨਾ।
ਮਾਨ ਤਾਨ ਕਰਾਂਗੇ ਵੀਰ ਜੀ, ਮਾਨ ਕਰਾਂਗੇ ਕੋਈ ਨਹੀਂ।
ਥੋੜਾ ਬਹੁਤਾ ਹੀ ਹੁਣ ਇਹ ਥੋੜਾ ਬਹੁਤਾ ਹੀ।
ਠੀਕ ਹੈ।
ਕਰਾਂਗੇ ਮਾਨਤਾਨ ਵੀਰ ਜੀ।
ਵੇਖੋ ਵੀਰੇ, ਜਾਇਜ਼ ਰੇਟ ਹੀ ਵੀਰ ਦਾ, ਵੱਡੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਆ, ਬਰੀਡ ਬਰੂਡ ਫੁੱਲ ਆ।
ਹਾਂਜੀ
ਠੀਕ ਹੈ ਵੀਰੇ,
ਵੀਰ ਜੀ, ਥੋੜਾ ਬਹੁਤਾ ਕਰ ਦਾਂਗੇ। ਫੋਨ ਲਾਵੇ ਵੀਰ ਭੈਣ ਭਰਾ ਕੋਈ ਫੋਨ ਲਾਵੇ ਕੋਈ।
ਬਿਲਕੁਲ ਵੀਰੇ ਬਿਲਕੁਲ, ਕਰ ਦਿਓ ਮਾਨਤਨ ਹਨਾ। ਬਿਲਕੁਲ ਠੀਕ ਹੈ ਵੀਰੇ, ਪਸਮ ਵੀ ਹਨਾ।
ਹਾਂਜੀ, ਪਸਮ ਪੀ ਵੀਰ ਜੀ, ਵੇਖੋ ਥਣ ਕੱਢੇ
ਹਾਂਜੀ।
ਠੀਕ ਹੈ, ਚੰਗਾ ਥਣ ਕੱਢਿਆ ਹਨਾ।
ਕਦੇ ਚੰਗਾ ਥਣ ਕੱਢਿਆ ਪਸਮ ਕੇ, ਜਵਾਬ ਬੜਾ ਵਾ।
ਠੀਕ ਹੈ ਵੀਰੇ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਇਹ ਵੀਰ ਜੀ ਗੱਬਨ ਤੋਕੜ ਜੇ, ਤੋਕੜ ਗੱਬਨ ਜੇ,
ਇਹ ਤੋਕੜ ਗੱਬਣ ਜੇ ਵੱਛੀ, ਦੂਜਾ ਸੂਆ ਵੱਛੀ ਏ,
ਐ ਗੱਬਨ ਦੋ ਕੜ।
ਦੂਜਾ ਸੂਆ ਜੇ,
ਹਾਂਜੀ,
ਤੀਜੇ ਆਤੇ ਗੱਬਣ ਜੇ।
3 ਮਹੀਨਿਆਂ ਦੀ ਗੱਬਨ, 5 ਕਿਲੋ ਦੁੱਧ। ਵੇਖੋ ਥਣ ਲੱਗਾ ਕਿਤੇ ਵਛੀ ਨੂੰ।
ਤੋਰੋ ਵੀਰ ਜੀ, ਲੈ ਆਓ ਬਾਹਰ, ਲੈ
ਕਬੂਤਰੀ ਆ ਨਰੀ,
ਕਬੂਤਰ
ਤੋਰੋ।
ਦੋਵੇਂ ਕਬੂਤਰ ਦੇ ਬੱਚੇ,
ਵੇਖੋ ਵੀਰੇ, ਤੋਕੜ ਗੱਬਣ ਆ ਗਈ ਆ। ਦੁੱਧ ਕਿੰਨਾ ਦੱਸਿਆ ਵੀਰੇ?
5 ਕਿਲੋ, 5 ਕਿਲੋ ਦੁੱਧ
5 ਕਿਲੋ ਦੁੱਧ ਆ। ਠੀਕ ਹੈ।
3 ਮਹੀਨਿਆਂ ਦੀ ਗੱਬਣ ਜੇ।
ਚਵਾ ਚੂ ਕਿਵੇਂ ਦਾ ਇਹਦਾ ਵੀਰ ਜੀ?
ਰੂ ਹੀ ਜੇ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਚਵਾ
ਜਵਾਬ
ਐ ਥਣਾ ਥਣਾ ਚਵਾ ਇੱਕ ਨੰਬਰ।
ਐ, ਵਧੀਆ, ਬਹੁਤ ਵਧੀਆ ਚਵਾ
ਬਾਕੀ ਵੇਖ ਲਓ ਵੀਰੋ, ਐਨ ਲੇਵਾ ਲੂਵਾ ਸਾਫ ਆ ਬਿਲਕੁਲ, ਥਣ ਥੁਣ ਵਧੀਆ ਲੱਗਿਆ। ਬਾਕੀ ਵੀਰ ਜੀ ਨੇ ਦੱਸਤਾ ਤੋਕੜ ਗੱਬਣ ਆ, ਦੁੱਧ ਵੀ, ਦੁੱਧ ਕਿੰਨਾ 5 ਕਿਲੋ ਹਨਾ।
5 ਕਿਲੋ ਵੀਰ ਜੀ ਦੁੱਧ ਪੱਕਾ, 3 ਮਹੀਨਿਆਂ ਦੀ ਵੀਰ ਜੀ ਚੈੱਕ ਪਾਸ ਕਰਾ ਕੇ ਲਿਆਂਦੀ ਆ।
ਗੱਬਣ ਕਿੰਨੇ ਚਿਰ ਦੀ ਦੱਸਿਆ? ਚੈੱਕ ਪਾਸ ਕਰਾ ਕੇ ਲਿਆਂਦੀ ਆ।
ਆ ਵੇਖੋ ਫੇਸ ਫੂਸ, ਫੇਸ ਫੂਸ ਵੇਖੋ
ਹਾਂਜੀ, ਇੱਕ ਰਾਂ ਵੀਰ ਭੈਣ ਭਰਾਵਾਂ ਨੇ ਕਰਾਈ, ਇੱਕ ਰਾਂ ਹੀ ਕਰਾਈ ਚੈੱਕ। ਦੁੱਧ
ਠੀਕ ਹੈ ਵੀਰੇ।
ਕਿੱਦਾਂ।
ਵੀਰ ਜੀ।
7 ਕਿਲੋ ਏ।
ਤੀਜੇ ਤੀਜੇ ਸੂਏ ਸੂਣਾ ਜੇ ਨੇ ਗਾੜੀ।
ਹਾਂਜੀ ਵੀਰ ਜੀ, 7 ਕਿਲੋ ਦੁੱਧ ਹੀ, ਦੋ ਵਾਰਾਂ ਚੈੱਕ ਹੋਈ ਤਦ ਗਾਂ ਘੜੀ ਥੋੜੀ ਦੁੱਧੋਂ ਨਾਲ।
ਅੱਛਾ, ਤੀਜੇ ਸੂਏ ਹੁਣ ਸੂਣਾ ਇਹਨੇ ਗਾੜੀ। ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਪਰ ਜੋ ਕੇ ਲੈ ਜਾ।
ਚੰਗੀ ਵੈੜ ਆ ਗਈ ਹਨਾ।
ਚੰਗੀ ਵੈੜ ਵੀਰ ਜੀ, ਚੰਗੀ।
ਹੈ ਵੰਗੇ ਤੋਂ ਬਿਨਾ ਵੀਰੇ ਵੀ?
ਵੰਗੇ ਤੋਂ ਬਿਨਾ ਵੀਰ ਜੀ, ਬਸ ਕੱਲਾ ਭਾੜਾ ਪੁਣਾ ਪੈਂਦਾ ਜੇ।
ਅੱਛਾ, ਵੰਗੇ ਤੋਂ ਬਿਨਾ ਆ ਗਈ ਹਨਾ ਜੀ।
ਹਾਂਜੀ ਹਾਂਜੀ, ਵੰਗੇ ਤੋਂ ਬਿਨਾ ਉਤਰਾ ਵੇਖੋ, ਆ ਵੇਖੋ, ਕੋਈ ਗੱਲ ਨਹੀਂ ਵੀਰ ਜੀ ਇਹੋ ਜਿਹੀ, ਆ ਵੇਖੋ, ਕੋਈ ਗੱਲ ਨਹੀਂ ਵੀਰ ਜੀ ਉਤਰਾ ਇਹੋ ਜਿਹੀ।
ਠੀਕ ਹੈ ਵੀਰੇ, ਠੀਕ ਹੈ, ਬਿਲਕੁਲ ਠੀਕ ਹੈ।
ਮੈਂ ਭਾੜਾ ਮਾੜਾ ਮੋਟਾ ਪਾਉਣਾ ਪੈਂਦਾ ਏ, ਮਾੜਾ ਮੋਟਾ ਭਾੜਾ ਪਾ ਲਓ, ਕੋਈ ਗੱਲ ਨਹੀਂ। ਨਹੀਂ ਨਹੀਂ,
ਹਾਂ ਵੀਰੇ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਏ?
ਮੁੱਲ ਇਹਦਾ ਨਿਗਾਹ ਜਿਹਾ ਵੀਰ ਜੀ ਕਰ ਦੇਣਾ ਵਾ
ਹਾਂਜੀ,
ਹਾਂਜੀ,
ਮੁੱਲ ਵੀਰ ਜੀ ਇਹਦਾ 28,000 ਰੁਪਈਆ
28,000 ਰੁਪਇਆ, ਤੋਕੜਾਂ ਵਾਲਾ ਰੇਟ ਹੀ ਆ।
28,000।
ਤੋਕੜਾਂ ਵਾਲਾ ਵੋਟਾਂ
ਹਾਂਜੀ
ਹਾਂ ਨਾ, ਕਿੰਨੇ ਦੀ ਵੀਰੇ ਹੋ ਜੂ?
ਵਾਲੇ ਭਾ ਭਾਵੇਂ
ਵੀਰ ਜੀ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ, ਤੁਹਾਡਾ ਮਾਨ ਕਰ ਦਿੰਨੇ ਆ।
ਨਹੀਂ ਜਾਣ ਦਿਓ ਹਨਾ, ਮਾਂ ਤਾਂ ਆਪ ਹੀ ਕਰ ਦਿਓ ਵੀਰਾਂ ਨੂੰ, ਕਿਰਾਏ ਕੁਰਏ ਕਿਹੜੇ ਨਾ ਹਨਾ।
ਵੀਰ ਜੀ, 27,000 ਦੀ ਦੇ ਦਾਂਗੇ।
27,000 ਦੀ ਦੇ ਦਈਏ।
27 ਦੀ,
ਹਾਂਜੀ,
ਹਾਂਜੀ,
ਚਲੋ 1000 ਹੀ ਜਾਣ ਦਿਓ ਹਨਾ। 26 ਦੀ,
26 ਦੀ
26,000 ਦੀ ਦੇ ਦਾਂਗੇ ਵੀਰ ਜੀ।
26 ਦੀ ਵੀਰ ਹਾਂ ਨਾ ਹੀ ਹੋਣੀ ਜੇ।
26 ਦੀ ਹਾਂ ਨਾ ਹੀ ਹੋਣੀ ਹਨਾ।
ਦੇ ਦਾਂਗੇ ਵੀਰ ਜੀ।
ਵਿੱਚ ਛੋਟ ਹੀ ਹੋਣੀ ਜੇ ਵੀਰ ਜੀ।
ਹਾਂਜੀ, ਹਾਂ ਨਹੀਂ ਵਿੱਚੇ ਛੋੜ ਜੱਪਾ ਵੀਰ ਜੀ ਦੋਵਾਂ ਦਾ, 25 ਦੀ ਆ, 26,000 ਦਿਓ।
ਜੇ ਕੋਈ ਜੋੜਾ ਲਊ ਫਿਰ
ਠੀਕ ਹੈ ਵੀਰੇ,
ਜੋੜਾ ਲਊ ਫਿਰ 50,000 ਦਾ ਦੇ ਦਾਂਗੇ।
500 ਹਜ਼ਾਰ ਦਾ ਕਰ ਦਾਂਗੇ,
ਜੋੜਾ 50,000 ਦਾ ਹੋ ਜੂ।
50,000 ਦਾ, 50,000 ਦਾ,
ਹਾਂਜੀ, ਜੋੜਾ 50,000।
ਕਿਆ ਬਾਤ ਹੈ। ਵੇਖੋ ਵੀਰਿਓ, ਇੱਕ ਵੱਡੇ ਪੱਲੇ 'ਚ ਆ ਗਈ ਆ, ਉਹ ਵੀਰ ਜੀ ਉਹਨਾਂ ਦੱਸਿਆ ਹਨਾ।
50,000 ਦਾ ਜੋੜਾ।
ਹਾਂਜੀ।
ਹਾਂਜੀ ਵੀਰ ਜੀ, 10 ਕਿਲੋ
ਦੁੱਧ 10 ਕਿਲੋ ਆ ਵੀਰਿਓ, ਤੇ ਇੱਕ ਤੋਕੜ ਗੱਭਣ ਆ।
ਸਾਡੇ ਕੋਲ ਵੀਰ ਜਿਹੜੇ ਡੰਗਰ ਖੜਦੇ ਗਾਂਹ ਹੀ ਖੜ ਕੇ ਵੇਚ ਲੈਂਦੇ ਵਪਾਰੀ।
ਵੇਚ ਲੈਂਦੇ ਆ ਵੀਰ, ਵੇਚਦੇ ਆ ਵੀਰ
ਠੀਕ ਹੈ ਵੀਰੇ,
ਹਾਂਜੀ,
ਜੀ।
ਰੇਟ ਜਾਇਜ਼ ਲੈ ਕੇ ਆਉਂਦੇ ਨਾ
ਰੇਟ
ਵਪਾਰੀ ਪਾਇਆ,
ਪਸ਼ੂ ਤੁਸੀਂ।
ਜਾਇਜ਼ ਹੁੰਦੇ ਆ।
ਨਿੱਕਾ ਜਿਹਾ ਰੇਟ ਪਾਇਆ ਵਾ।
ਬਿਲਕੁਲ ਵੀਰੇ, ਰੇਟ ਨਿੱਕੇ ਨਿੱਕੇ ਹੁੰਦੇ ਤੁਹਾਡੇ ਹਨਾ।
ਹਾਂਜੀ ਵੀਰ ਜੀ, ਨਿੱਕੀ ਜੀ ਕਮਾਈ ਕਰਨੀ 1000 15 1500 ਰੁਪਈਆ।
ਹਾਂਜੀ
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਠੀਕ ਹੈ ਵੀਰੇ।
ਹਾਂਜੀ, ਨਿੱਕੀ ਜੀ।
ਠੀਕ ਹੈ ਵੀਰ ਜੀ, ਬਹੁਤ ਵਧੀਆ ਜੇ ਗਾਈਆਂ ਦੋਵੇਂ, ਜਿਹੜਾ ਲੈ ਜਾਊਗਾ ਨਾ,
ਹਾਂਜੀ ਹਾਂਜੀ
ਹਾਂਜੀ
ਇਮਾਨਦਾਰੀ ਨਾਲ ਦੇਣੀਆਂ ਆਪਾਂ।
ਆ ਚਲੋ, ਜੇ ਕੋਈ ਜੋੜਾ ਪਾ ਲਊ ਤਾਂ ਰੇਟ ਵਧੀਆ।
ਵੀਰ ਜੀ, 50,000 ਚ ਜੋੜਾ ਦੇ ਦਾਂਗੇ, ਜੋੜਾ ਹੀ 50,000 ਦਾ।
ਹਾਂਜੀ, ਉਹ ਤਰ੍ਹਾਂ ਲੋਕਲ ਵੀ ਮਹਿੰਗਾ
ਅੱਛਾ ਜੀ,
ਉਤਰਾ ਲੋਕਲ ਵੀ ਜੀ ਮਹਿੰਗਾ ਵੇਚਦਾ, ਪਰ ਅਸੀਂ ਆਖਿਆ 1000 ਜਾਂ 15 1500 ਕਮਾਈ ਮਿਲ ਜੇ ਬੜੀ, ਆਪਾਂ ਫੇਰ ਵੀਡੀਓ ਭਰ ਕੇ ਪਾ ਦੇਣੀ।
ਵੇਚਦਾ ਵਾ। ਹਾਂਜੀ, ਕੰਮ ਕਰਨਾ ਸੱਚਾ ਕਰਨਾ, ਉਦੋਂ ਦੀਆਂ ਵੀਡੀਓ ਪੈਣੀਆਂ।
ਸੱਚਾ ਕੰਮ ਕਰਨਾ, ਝੂਠ ਮਾਰ ਕੇ ਡੰਗਰ ਨਹੀਂ ਦੇਣਾ।
ਬਿਲਕੁਲ, ਸੱਚਾਈ ਤੇ ਲੰਮਾ ਟਾਈਮ ਚੱਲੂ ਹਨਾ ਕੰਮ ਵੀਰੇ।
ਸੱਚਾਈ ਤੇ। ਹੁਣ ਵੀ ਸਵੇਰ ਦਾ ਟਾਈਮ, ਵੀਡੀਓ ਲੰਬੀ ਹੋਈ ਨਹੀਂ ਤੇ ਹੁਣ ਇਹ ਦੋਵੇਂ ਗਾਈਆਂ ਤੁਹਾਨੂੰ ਚਵਾ ਕੇ ਵਿਖਾ ਦੇਣੀਆਂ ਅਸੀਂ।
ਹਾਂਜੀ ਵੀਰ ਜੀ,
ਬਿਲਕੁਲ
ਹਾਂਜੀ,
ਤੁਹਾਡੇ ਸਾਨੂੰ ਵੀਰ ਜੀ ਤੁਹਾਡੇ ਤੇ ਮਾਣ ਬੜਾ ਵਾ, ਚਲੋ ਤੁਹਾਡੇ ਕਰਕੇ ਸਾਡਾ ਨਾਮ ਬਣ ਗਿਆ ਵਾ। ਵੀਰ ਜੀ, ਆਉਣ ਵਾਲੇ ਸਮੇਂ ਨੂੰ ਇਹੋ ਜਿਹਾ ਵੀਰ ਜੀ ਕੰਮ ਕਰਾਂਗੇ, ਵੀਰ ਭੈਣ ਭਰਾ ਯਾਦ ਕਰਨਗੇ।
ਬਿਲਕੁਲ, ਵਾਹਿਗੁਰੂ ਚਲਾਊ ਵੀਰੇ, ਵਾਹਿਗੁਰੂ ਚਲਾਉਣ
ਗਾਈਆਂ ਲਾਈਵ ਹੀ ਚਵਾਇਆ
ਵੀਰ ਜੀ,
ਬਾਕੀ
ਵਾਲਾ ਕੰਮ ਤੁਹਾਡਾ।
ਕਰਨੀਆਂ,
ਵੀਰ ਜੀ, ਤੁਹਾਡੀ ਵੀਡੀਓ ਦਾ ਬਹੁਤ ਸਾਨੂੰ ਸਾਥ ਆਉਣ ਡਿਆ ਵਾ, ਉਸੇ ਲਈ ਲੱਗ ਜਾਂਦਾ ਡੰਗਰ।
ਤੁਹਾਡੀ ਵੀਡੀਓ ਸਾਥ ਬੜਾ ਜੇ,
ਅੱਛਾ ਜੀ, ਬਿਲਕੁਲ
ਇਮਾਨਦਾਰੀ ਨਾਲ ਵੇਚੀਦਾ ਵੀਰ ਜੀ।
ਇਮਾਨਦਾਰੀ ਨਾਲ
ਲਾਈਵ
ਬਿਲਕੁਲ ਇਦਾਂ।
ਵੀਰ ਜੀ ਲਾਈਵ ਚਵਾਈ ਕਰਾਇਆ ਕਰਾਂਗੇ ਤੁਹਾਡੇ ਚੈਨਲ ਤੇ, ਰੌਣਕਾਂ
ਡੰਗਰ ਚਵਾਇਆ ਕਰਨਾ ਦੋ ਟਾਈਮ,
ਠੀਕ ਹੈ ਵੀਰੇ,
ਲਾ ਕੇ ਰੱਖਿਆ ਕਰਨੀ ਇੱਥੇ ਰੌਣਕਾਂ।
ਦੋ ਦੋ ਟਾਈਮ
ਬਿਲਕੁਲ ਬਿਲਕੁਲ,
ਹਾਂਜੀ
ਕੰਡਾ ਲੈ ਆਉਣਾ ਪੱਕਾ ਹੀ,
ਨਹੀਂ ਖਿੱਚ ਕੇ ਰੱਖੋ।
ਹਾਂਜੀ, ਰੌਣਕਾਂ ਲਾ ਕੇ ਰੱਖਿਆ ਕਰਨੀਆਂ ਨੇ।
ਕਿਆ ਬਾਤ ਹੈ ਜੀ।
ਕੰਡੇ ਤੇ ਚਾੜ ਕੇ ਦੁੱਧ ਦਿਆ ਕਰਾਂਗੇ।
ਵੇਖੋ ਵੀਰ ਕਹਿੰਦਾ ਕੰਡਾ ਲੈ ਆਉਣਾ ਆਪਾਂ ਤੇ ਮਨਾ ਕੇ ਦਿਆ ਕਰਨਾ ਹਨਾ ਦੁੱਧ,
ਹਾਂਜੀ
ਵੀਰ ਜੀ, ਚਾਹੀਦਾ ਵੀ ਇਸ ਤਰ੍ਹਾਂ ਹੀ ਇਮਾਨਦਾਰੀ ਨਾਲ ਦੁੱਧ
ਇਦਾਂ ਹੀ ਹਨਾ ਜੀ।
ਬਿਲਕੁਲ, ਕਈ ਵੀਰ ਦੂਰੋਂ ਆਉਂਦੇ ਆ, ਸੁੱਖ ਹੋ ਜੂ ਹਨਾ ਲਾਈਵ ਵੀਡੀਓ
ਇਮਾਨਦਾਰੀ
ਬਾਕੀ ਕਿਸੇ ਨਾਲ
ਕਾਲ ਤੇ।
ਵੀਰ ਜੀ,
ਠੱਗੀ ਨਾ ਹੋਵੇ।
ਠੱਗੀ ਨਾ ਹਨਾ।
ਵੀਰ ਪਤਾ ਨਹੀਂ ਵੀਰ ਭੈਣ ਭਰਾ ਵੀਰ ਜੀ ਸਾਰੇ ਪੈਸੇ ਕਮਾਉਂਦੇ, ਕੀ ਪਤਾ ਕੋਈ ਕਿਤਨਾ ਕਮਾਉਂਦਾ ਕਿਤਨਾ ਨਹੀਂ।
ਬਿਲਕੁਲ ਬਿਲਕੁਲ ਬਾਊ,
ਹਾਂਜੀ, ਤੇ ਵੀਰ ਜੀ ਜੇ ਕਿਸੇ ਨਾਲ ਠੱਗੀ ਕਰਾਂਗੇ ਤੇ ਵੀਰ ਜੀ ਸਾਡਾ ਮਾੜਾ ਹੋਣਾ ਵਾ। ਵੀਰ ਜੀ ਕਿਸੇ ਨਾਲ ਠੱਗੀ ਨਾ ਕਰੋ, ਘੱਟ ਕਮਾ ਲਓ ਉਹ ਚੰਗੇ ਆ।
ਬਿਲਕੁਲ ਵੀਰੇ ਬਿਲਕੁਲ, ਹਾਂ ਬਿਲਕੁਲ।
ਯਕੀਨ ਕਿਸੇ ਤੇ ਨਾ ਕਰੋ, ਆਪਣੀ ਦੋ ਟਾਈਮ ਚਵਾ ਕੇ।
ਯਕੀਨ ਨਾ ਕੇ ਤੇ ਆਪਣੀ ਦੋ ਟਾਈਮ ਚਵਾ ਕੇ ਖੜੋ ਵੀਰ ਜੀ।
ਆਪ ਦੀ, ਹਾਂ ਆਪ ਦੀ ਚਵਾਓ ਹਨਾ, ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ, ਆਪ ਦੀ ਚਵਾਓ ਵੀਰੇ। ਪਸ਼ੂ ਤੁਹਾਨੂੰ ਵਿਖਾ ਦਿੱਤਾ, ਮੈਂ ਤਾਂ 5 ਮਿੰਟ ਆਇਆ, ਬਾਕੀ ਚਵਾਓ ਪਾਸ ਕਰੋ, ਉਹ ਸਾਰੀ ਤੁਹਾਡੀ ਜ਼ਿੰਮੇਵਾਰੀ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ
ਦੋ ਤਿੰਨ ਡੰਗ ਤਸੱਲੀ ਕਰਕੇ ਖੜਨਾ,
ਉਹ ਤਸੱਲੀ ਕਰੋ ਵੀਰ।
ਹਾਂਜੀ ਹਾਂਜੀ, ਕਿਉਂਕਿ ਵੀਰ ਜੀ ਤੁਹਾਨੂੰ ਪਤਾ ਪੈਸੇ ਵੀਰ ਜੀ ਸਾਰੇ ਵੀਰ ਭੈਣ ਭਰਾ ਦੇਣੇ ਤੇ
ਬਿਲਕੁਲ ਵੀਰੇ ਬਿਲਕੁਲ, ਉਹ
ਪੈਸੇ ਕਿਹੜੇ ਸੌਖੇ ਬੰਦੇ।
ਅਸੀਂ ਪੈਸੇ ਦੇ ਕੇ ਲਿਆਂਦੀਆਂ ਆਪਣੀ ਪਾਸ ਕਰਕੇ ਖੜਨ।
ਬਿਲਕੁਲ ਵੀਰੇ ਬਿਲਕੁਲ
ਹਾਂਜੀ।
ਹਾਂਜੀ,
ਬਿਲਕੁਲ ਵੀਰੇ ਬਿਲਕੁਲ ਬਿਲਕੁਲ, ਇਦਾਂ ਦੀ ਵੀਰੇ ਸੋਚ ਰੱਖਣੀ ਆਪਣੀ ਹਨਾ।
ਮੈਂ ਨਾ ਵੀਰ ਜੀ ਆਉਂਦੇ ਥੋੜਾ ਟਾਈਮ ਆ ਲੈਣ ਦੋ, ਰੌਣਕਾਂ ਲਾ ਕੇ ਰੱਖਾਂਗੇ ਇੱਥੇ, ਤੁਹਾਨੂੰ ਸੱਦਿਆ ਕਰਾਂਗੇ, ਤੁਹਾਡੇ ਚੈਨਲ ਤੇ ਲਾਈਵ ਚਵਾਈ ਕਰਾਇਆ ਕਰਾਂਗੇ ਡੰਗਰਾਂ ਦੀ।
ਕੰਡਾ ਲੈ ਆਉਣਾ, ਝਿੱਗ ਮਾਰ ਕੇ ਦੁੱਧ ਦੇਣਾ।
ਕੰਡਾ ਲੈ ਆਉਣਾ, ਝਿੱਗ ਮਾਰ ਮਾਰ ਤੋਂ ਚਵਾਇਆ ਕਰਨਾ ਵਾ।
ਠੀਕ ਹੈ ਵੀਰੇ ਠੀਕ ਹੈ, ਇਦਾਂ ਰੱਖਿਓ
ਹਾਂਜੀ,
ਫਿਰ ਪੂਰਾ ਪੂਰਾ ਅੱਧਾ ਅੱਧਾ ਘੰਟਾ ਲਾਇਆ ਕਰਨਾ ਆਪਾਂ ਵੀਡੀਓ ਤੇ।
ਖਿੱਚ ਕੇ।
ਅੱਧਾ ਅੱਧਾ ਘੰਟਾ ਵੀਡੀਓ ਤੇ ਲਾਇਆ ਕਰਨਾ ਵੀਰ ਜੀ।
ਅੱਛਾ ਇਦਾਂ ਦਿਖਾਣਾ, ਠੀਕ ਹੈ ਵੀਰੇ ਠੀਕ ਆ।
ਹਾਂਜੀ, ਰੌਣਕਾਂ ਬੰਨ ਕੇ ਰੱਖਣੀਆਂ ਇੱਥੇ, ਰੌਣਕਾਂ ਵੀਰ ਭੈਣ ਭਰਾ ਆਵੇ ਯਾਦ ਕਰੇ ਵਾਕਿਆ ਰੌਣਕਾਂ ਲੱਗੀਆਂ ਨੇ।
ਬਿਲਕੁਲ ਬਾਊ ਬਿਲਕੁਲ, ਖਿੱਚ ਕੇ ਰੱਖੋ, ਕੋਈ ਨਾ ਤੁਹਾਡੇ ਨਾਲ ਆ ਹਨਾ।
ਹਾਂਜੀ, ਮੈਂ ਨਾ ਵੀਰ ਜੀ ਖਿੱਚ ਕੇ ਰੱਖਣਾ ਪੂਰਾ ਵੀਰ ਜੀ।
ਠੀਕ ਹੈ ਜੀ,
ਹਾਂਜੀ, ਵੇਲੋ ਕਿੰਨੇ ਡੰਗਰ ਵੀਰ ਜੀ ਅੱਜ ਤੱਕ ਵੇਚਤੇ ਆ, ਕਿੰਨੇ ਡੰਗਰ ਵੇਚਤੇ ਵੀਰ ਜੀ, ਕਦੇ ਇਕੱਲੇ ਦੇ ਡੰਗਰ ਨਹੀਂ ਆਇਆ ਵਾਪਸ।
ਬਿਲਕੁਲ ਬਾਊ ਬਿਲਕੁਲ
ਜੇ ਸੱਚਾ ਕੰਮ ਕਰਨੇ ਆ ਤੇ
ਬਿਲਕੁਲ, ਸੱਚਾਈ ਤੇ ਹੈ ਨਾ ਤਾਂ ਲੰਮਾ ਸਮਾਂ।
ਕੋਈ ਡੰਗਰ ਨਹੀਂ ਸਾਡਾ ਤੁਹਾਡਾ ਵੀਡੀਓ ਤੇ ਅੜਦਾ, ਸਾਡਾ ਉਸ ਵੇਲੇ ਵਿਕ ਜਾਂਦਾ।
ਆਇਆ ਵੇਖ ਜਾਂਦਾ ਵੀਰ ਜੀ, ਜੇ ਸੱਚਾ ਕੰਮ
ਠੀਕ ਹੈ,
ਜਦੋਂ ਤੁਸੀਂ ਵੀਡੀਓ ਚਾਲੂ ਕਰਤੀ ਉਹ ਤੋਂ ਘੰਟੇ 2 ਘੰਟਿਆਂ 'ਚ ਵਿਕ ਜਾਂਦਾ ਜੀ।
ਆਪਦੀ ਵੇਖ ਜਾਂਦਾ ਵੀਰ ਜੀ, ਜੇ ਸੱਚਾ ਕੰਮ ਕਰਨੇ ਤੇ ਇੱਥੋਂ ਤੱਕ ਪਹੁੰਚ ਗਏ ਆ।
ਠੀਕ ਹੈ ਜੀ, ਬਿਲਕੁਲ ਬਾਊ ਬਿਲਕੁਲ। ਗਾਂਹ ਵੀ ਤੁਸੀਂ ਵੇਖਿਓ ਕਿੱਥੋਂ ਤੱਕ ਬੁਲੰਦੀਆਂ ਨੂੰ ਪਹੁੰਚੋਗੇ, ਵਾਹਿਗੁਰੂ ਦੀ ਕਿਰਪਾ ਰਹੂ, ਖਿੱਚ ਕੇ ਰੱਖੋ ਕੋਈ ਨਾ ਨਾ।
ਤੇ ਜੇ ਵੀਰ ਜੀ, ਹਾਂਜੀ ਵੀਰ ਜੀ, ਜੇ ਕੰਮ ਮਾੜਾ ਕਰਦੇ ਰਹਿੰਦੇ ਤਾਂ ਆਪਾਂ ਉੱਥੇ ਅੜੇ ਰਹਿਣਾ ਹੈ। ਵੀਰ ਜੀ ਸੱਚਾ ਕੰਮ ਕਰਨੇ ਤੋਂ ਪਹੁੰਚ ਗਏ ਵੀਰ ਜੀ, ਹੋਰ ਅਸੀਂ ਇਹ ਤੋਂ ਜ਼ਿਆਦਾ ਸੱਚਾਈ ਦਾ ਕੰਮ ਕਰਨਾ ਜਿਹੜਾ ਤਾਂ ਪੀਕ ਲੈਵਲ ਤੇ ਚੜ ਜੇ ਬੰਦਾ।
ਬਿਲਕੁਲ ਬਾਊ ਬਿਲਕੁਲ
ਹਾਂਜੀ ਹਾਂਜੀ, ਉੱਚਾ ਪੱਧਰ ਵੀਰ ਜੀ ਪੈਦਾ ਕਰਨਾ, ਉੱਚਾ ਪੱਧਰ।
ਬਿਲਕੁਲ ਬਿਲਕੁਲ, ਐਵੇਂ ਦੀ ਸੋਚ ਰੱਖਣੀ ਬਾਊ, ਖਿੱਚ ਕੇ ਰੱਖੋ ਕੋਈ ਗੱਲ ਨਹੀਂ।
ਤੁਹਾਡੇ ਚੈਨਲ ਤੋਂ ਨਾ ਤੁਹਾਡਾ ਨਾਮ ਬਣਾਉਣਾ, ਨਾਲੇ ਸਾਡਾ ਨਾਮ ਬਣੇ।
ਬਿਲਕੁਲ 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 ਬਾਊ ਬਿਲਕੁਲ, ਕੋਈ ਨਾ, ਬਿਲਕੁਲ ਜੀ ਬਿਲਕੁਲ, ਤੁਹਾਡੇ ਨਾਲ ਆ ਬਾਊ, ਖਿੱਚ ਕੇ ਰੱਖੋ ਕੋਈ ਨਾ ਹਨਾ।
ਹਾਂਜੀ, ਤੁਹਾਡੀਆਂ ਵੀ ਜੀ ਲੋਕ ਸਿਫਤਾਂ ਕਰਨ ਤੁਹਾਡੇ ਚੈਨਲ ਦੀਆਂ। ਹਾਂਜੀ ਹਾਂਜੀ,
ਤੁਹਾਨੂੰ ਤਾਂ ਇਹੀ ਕਹਿਣਾ ਵੀ ਤੁਸੀਂ ਖਿੱਚ ਕੇ ਰੱਖੋ, ਸੱਚਾਈ ਇਦਾਂ ਹੀ ਰੱਖਿਓ, ਐਵੇਂ ਦੀ ਸੋਚ ਰੱਖੋ
ਆਪਾਂ ਦੇ ਵੀ,
ਬਿਲਕੁਲ।
ਤੇ ਬੁਲੰਦੀਆਂ ਤੁਹਾਡੇ ਕੋਲ ਹੀ ਆ, ਤਾਂ ਬੁਲੰਦੀਆਂ ਦੂਰ ਥੋੜਾ,
ਹਾਂਜੀ, ਆਪਾਂ ਦੇ ਵੀਰ ਜੀ ਹੇਰਾ ਫੇਰੀ
ਬਾਕੀ ਹੇਰਾ ਫੇਰੀ ਨਾ ਕਿਸੇ ਨਾਲ ਕਰੋ।
ਹੇਰਾ ਫੇਰੀ ਨਾ ਕਰੋ ਤੇ।
ਨਾ ਕਰੋ ਕਿਸੇ ਨਾਲ, ਆਪਾਂ ਦੇ ਵੀਰ ਜੀ ਬੱਲੇ ਬੱਲੇ ਕਰਾਉਣੀ ਬਸ ਤੁਹਾਡੀ ਤੇ ਆਪਣੀ।
ਹਾਂ, ਅਸੀਂ ਨਹੀਂ ਆਂਦੇ, ਪਾਸ ਕਰਕੇ ਖੜੋ,
ਬਿਲਕੁਲ ਵੀਰੇ ਬਿਲਕੁਲ
ਹਾਂਜੀ,
ਆਪਣੀਆਂ ਚੋ ਕੇ ਖੜੋ ਦੋ ਦੋ ਟਾਈਮ।
ਬਿਲਕੁਲ ਜੀ ਬਿਲਕੁਲ ਵੀਰੇ ਬਿਲਕੁਲ।
ਚੋਗੇ। ਹਾਂਜੀ
ਠੀਕ ਹੈ ਵੀਰ ਜੀ, ਆਪਣਾ ਨਾਮ ਦੱਸ ਦਿਓ।
ਸੋਨੂੰ ਜੇ, ਪਿੰਡ ਭੂਮਾ, ਜ਼ਿਲ੍ਹਾ
ਵੀਰ ਜੀ,
ਹਾਂਜੀ ਹਾਂਜੀ ਹਾਂਜੀ,
ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਵੀਰ ਜੀ ਜ਼ੀਰੋ ਲੈਵਲ ਤੋਂ ਉੱਠੇ ਆਏ ਨਹੀਂ ਕਿ ਲੋਕਾਂ ਨੂੰ ਹਲਾ ਹਲਾ ਕਰਾ ਦੇਣੀ ਆ।
ਬਿਲਕੁਲ ਬਾਊ ਬਿਲਕੁਲ
ਹਾਂਜੀ ਵੀਰ ਜੀ, ਉੱਚੇ ਪੱਧਰ ਤੇ ਜਾ ਕੇ ਵਿਖਾਉਣਾ ਵੀਰ ਭੈਣ ਭਰਾਵਾਂ ਨੂੰ।
ਵੀਰ ਜੀ ਬਹੁਤ ਥੋੜਾ ਨਿੱਕਾ ਕੰਮ ਹੀ ਇਹਨਾਂ ਚਵਾਰਿਆਂ ਦਾ, ਤੋਕੜ ਕਿਲੋ ਕਿਲੋ ਵਾਲੀਆਂ ਲੈਂਦੇ ਹੁੰਦੇ ਸੀ, ਇਹਲੇ ਵੱਡੀਆਂ ਲੈਣ ਡੇ ਗਈਆਂ।
ਹਾਂਜੀ ਵੀਰ ਜੀ, ਤੁਹਾਡੇ ਕਰਕੇ ਵੀਰ ਜੀ ਆਪਾਂ ਡੰਗਰ ਵੱਡੇ ਲੈਣ ਲੱਗ ਪਏ, ਸਾਨੂੰ ਤੁਹਾਡੇ ਤੇ
ਬਿਲਕੁਲ ਬਾਊ ਬਿਲਕੁਲ,
ਕਈ ਯਾਰ ਮੱਝ ਨੂੰ ਵੀ ਹੱਥ ਪਾ ਲਈਦਾ ਆ।
ਮਾਣ ਬਣ ਗਿਆ ਵਾ।
ਹਾਂ ਬਿਲਕੁਲ ਜੀ,
ਇਹਲੇ ਵੇਲੇ ਹੁਲੀਆ ਬਦਲਤਾ ਤੁਸੀਂ ਇਹਨਾਂ ਦਾ।
ਮੱਝ ਨੂੰ ਵੀ ਹੁਲੀਆ ਬਦਲਿਆ ਗਿਆ ਵੀਰ ਜੀ।
ਨਹੀਂ ਵਾਹਿਗੁਰੂ ਦੀ ਕਿਰਪਾ ਨਾਲ, ਹਾਂ ਵਾਹਿਗੁਰੂ ਕਰਨ ਨਾਲ ਹਨਾ ਸਭ ਕੁਝ ਬਾਊ,
ਹਾਂਜੀ, ਮਹਾਰਾਜ ਦਾ
ਹਾਂਜੀ ਵੀਰ ਜੀ, ਤੁਹਾਡੀ ਵੀ ਕਿਰਪਾ ਜੇ ਕੁਛ ਤੁਹਾਡੇ ਚੈਨਲ ਦੀ।
ਕੋਈ ਨਾ ਵਾਹਿਗੁਰੂ ਨਾ, ਵਾਹਿਗੁਰੂ ਵਾਹਿਗੁਰੂ ਸਾਥ ਤੁਹਾਡੇ ਦਿੰਦੇ ਹਨਾ ਪ੍ਰਮਾਤਮਾ, ਬਸ
ਹਾਂਜੀ ਹਾਂਜੀ
ਸੱਚਾ ਕੰਮ ਕਰਾਂਗੇ ਤੇ ਵਿਕਦਾ ਹੀ ਜਾਣਾ ਵੀਰ
ਵਾਹਿਗੁਰੂ ਦਾ ਨਾਮ ਲੈ ਕੇ ਖਿੱਚ ਕੇ ਰੱਖੋ ਕੰਮ।
ਵੀਰ ਜੀ, ਸੱਚਾ
ਜੀ ਮਾਲ।
ਬਿਲਕੁਲ ਜੀ
ਕੰਮ ਕਰਾਂਗੇ ਤੇ ਵੀਰ ਜੀ ਪਤਾ ਨਹੀਂ ਕਿੱਥੋਂ ਤੱਕ ਚੜ੍ਹਾਈ ਹੋਈ ਨਹੀਂ ਆ।
ਬਿਲਕੁਲ, ਹੋਊ ਬਾਊ ਹੋਊਗੀ, ਐਵੇਂ ਦੀ ਸੋਚ ਰੱਖਣੀ ਆ, ਖਿੱਚ ਕੇ ਰੱਖਣਾ ਬਸ ਕੰਮ ਨੂੰ ਜਰਾ ਕੁ ਹਨਾ।
ਹਾਂਜੀ, ਚੜ੍ਹਾਈ ਵੀਰ ਜੀ ਤੁਹਾਨੂੰ ਚਾਹੀਦੀ ਆ। ਹਾਂਜੀ, ਲਲਚਾ
ਹੁਣ ਲੋਕੀ ਇਹਨਾਂ ਨੂੰ ਕਿਲੋ ਕਿਲੋ ਵਾਲੀਆਂ ਦੇ ਫੋਨ ਕਰਦੇ ਆ ਤੇ ਅਸੀਂ ਨਹੀਂ ਲੈਣੀਆਂ, ਅਸੀਂ ਚੰਗੀ ਗਾਈ ਲੈਣੀ ਆ।
ਅਸੀਂ ਆਖ ਦਿੰਦੇ ਅਸੀਂ ਲੈਣੀਆਂ ਨਹੀਂ ਭਰਾ।
ਠੀਕ ਹੈ ਜੀ,
ਸਾਨੂੰ ਅਸੀਂ ਮੱਝ ਵੀ ਲੈਣੀ ਹਨ, ਮੱਝਾਂ ਪਾਇਆ ਕਰਨੀਆਂ ਵੀਰ ਜੀ, ਟੋਪ ਤੋਂ ਟੋਪ ਮੱਝਾਂ, ਨਗੀਨੇ ਪਾਇਆ ਕਰਨੇ ਮੱਝਾਂ ਦੇ।
ਆ ਠੀਕ ਹੈ ਜੀ, ਬਿਲਕੁਲ ਬਾਊ ਬਿਲਕੁਲ
ਇਹ ਥੋੜੀ ਹਾਰੀ ਸ਼ਾਰੀ ਬੰਦਾ ਵੀਰ ਜੀ ਆਣ ਕੇ ਆਖੇ ਬੰਦੇ ਨੇ ਵੀਰ ਜੀ ਬੰਨਿਆ ਡੰਗਰ।
ਬਿਲਕੁਲ ਬਾਊ, ਬਿਲਕੁਲ ਠੀਕ ਹੈ ਵੀਰੇ, ਐਵੇਂ ਦੀ ਸੋਚ ਰੱਖੋ, ਖਿੱਚ ਕੇ ਰੱਖੋ, ਕੋਈ ਬਣੇ ਦਿਨ ਦੂਰ ਨਹੀਂ ਆ, ਜਲਦੀ
ਹਾਂਜੀ ਹਾਂਜੀ ਵੀਰ ਜੀ, ਲਲਚਾ ਕੋਈ ਨਹੀਂ ਜੇ
ਬਿਲਕੁਲ ਬਿਲਕੁਲ
ਆ ਜਾਓ। ਹਾਂ
ਵੀਰ ਜੀ, ਇਹ ਵੀ ਗੱਲ ਹੈ, ਲਲਚਾ ਕੋਈ ਨਹੀਂ ਜੇ ਸਾਨੂੰ 5-5 ਹਜ਼ਾਰ ਦੀ, 2000 ਹਜ਼ਾਰ, 15-1500 ਬਾਜੇ, ਇੰਨਾ ਹੀ ਬੜਾ ਜੇ।
ਬਿਲਕੁਲ ਜੀ। ਬਾਕੀ ਵੇਖੋ ਕਿਹੜੇ ਵੀਰ ਵੀਡੀਓ ਵੇਖਦੇ ਆ,
ਮਾਲਕ ਲਾਉਣਾ ਨਹੀਂ ਚਾਹੀਦਾ ਬਸ ਕੇ।
ਹਾਂਜੀ, ਰੇਟ ਵੇਖਦੇ ਵੀਰ ਜੀ।
ਰੇਟ ਤਾਂ ਵੇਖਦੇ ਹੀ ਆ ਜਮਾਂ ਹੀ, ਹੁਣ ਇਹ ਤੋਂ ਘੱਟ ਵੀ ਕੀ ਹੋ ਹਨਾ ਵੀਰ?
ਸਾਈ ਚਲਾਈ ਚੱਲਣੀ
ਦੱਸਾਂ ਗੱਲ ਕੀ ਵੀਰ ਜੀ, ਇੱਕ ਗੱਲ ਹੋਰ ਜੇ, ਕਈ ਵੀਰ ਭੈਣ ਭਰਾ ਦੁੱਧ ਜ਼ਿਆਦਾ ਦਿੰਦੇ, ਰੇਟ ਨਿੱਕਾ ਪਾ ਦਿੰਦੇ ਆ।
ਹਾਂ ਹਾਂਜੀ,
ਵੀਰ ਜੀ
ਬਿਲਕੁਲ ਬਿਲਕੁਲ
ਕਈ ਜਿਸ ਤਰ੍ਹਾਂ ਦੀਆਂ
ਆਪਾਂ ਕੋਈ ਦੁੱਧ ਦਾ ਝੂਠ ਨਹੀਂ ਮਾਰਿਆ, ਦੁੱਧ ਜਿਹੜਾ ਹੈਗਾ ਹੈਗਾ ਵਾ।
ਬਿਲਕੁਲ ਵੀਰੇ, ਬਿਲਕੁਲ।
ਠੰਡੀਆਂ ਗਾਵਾਂ, ਕਈ ਬੱਚੇ ਲਾ ਲਾ ਤੋਰ ਦਿੰਦੇ, ਸਾਡਾ ਉਹ ਕੰਮ ਨਹੀਂ ਹੈਗਾ।
ਕਈ ਬੱਚੇ ਲਾਲਾ ਤੋਰ ਦਿੰਦੇ ਆ, ਉਹ ਕੰਮ ਨਹੀਂ ਵੀਰ ਜੀ ਸਾਡਾ।
ਅੱਛਾ ਅੱਛਾ,
ਭਾਵੇਂ 12 ਕਿਲੋ ਵਾਲੀ ਆ, ਬੱਚਾ ਮਰਿਆ ਬੱਚਾ ਮਰਿਆ ਦੱਸ ਦੇਣਾ,
ਵੀਰ ਜੀ ਬੱਚਾ ਮਰੇ ਤੇ ਲਿਆਂਦੀ, ਬੱਚੇ ਮਰੇ ਤੇ ਦੇਣੀ ਆ,
ਤੋਕੜ ਆ ਤੋਕੜ ਕਰਕੇ
ਠੀਕ ਹੈ ਵੀਰੇ, ਠੀਕ ਹੈ,
ਤੋਕੜ ਤੇ ਦੇਣੀ ਆ ਵੀਰ ਜੀ।
ਦੇਣੀ।
ਬਿਲਕੁਲ
ਸੱਚਾਈ ਦੇ ਕੰਮ ਕਰਾਂਗੇ ਤੇ ਫੇਰ ਵੀਰ ਜੀ ਨਾ ਬਣਨਾ ਜੇ।
ਹਾਂਜੀ,
ਬਿਲਕੁਲ ਬਾਊ, ਬਿਲਕੁਲ ਠੀਕ,
ਹਾਂਜੀ, ਨਹੀਂ ਤਾਂ ਵੀਰ ਭੈਣ ਭਰਾ ਸਾਰੇ ਸਿਆਣੇ, ਉਹਨਾਂ ਨੂੰ ਪਤਾ ਵੀਰ ਜੀ ਸਾਰਾ ਹੀ।
ਬਾਕੀ ਵੀਰ ਜੀ, ਜਦੋਂ ਦੇ ਡੰਗਰ ਵੇਚਣ ਦੇ ਕੋਈ ਲਾਮਾ ਨਹੀਂ ਆਇਆ।
ਬਿਲਕੁਲ ਵੀਰੇ,
ਕਦੇ ਵੀਰ ਜੀ ਲਾਮਾ ਕਦੇ ਡੰਗਰ ਮੁੜਕ ਨਹੀਂ ਹਟਾਇਆ,
ਠੀਕ ਹੈ ਜੀ। ਨਹੀਂ ਬਿਲਕੁਲ ਵੀਰੇ, ਬਿਲਕੁਲ
ਮੈਂ ਉਹਨਾਂ ਨੂੰ ਆਖਿਆ ਜੀ, ਦੁੱਧ ਦਾ ਧੋਖਾ ਨਹੀਂ ਕਰਨਾ ਕਿਸੇ ਨਾਲ, ਦੁੱਧ ਸਹੀ ਹੋਣਾ ਜੀ।
ਦੁੱਧ ਦਾ ਧੋਖਾ ਨਹੀਂ ਵੀਰ ਜੀ।
ਬਿਲਕੁਲ
ਵੀਰ ਭੈਣ ਭਰਾ ਕੀਤਾ ਕਿਹੜਾ ਕਿਤਨਾ ਪੈਸੇ ਕਮਾਉਂਦਾ ਕਿਤਨਾ ਨਹੀਂ, ਸਾਰਿਆਂ ਪੈਸੇ ਦੇ ਖਾਣੇ ਵੀਰ ਜੀ,
ਬਿਲਕੁਲ ਬਿਲਕੁਲ।
ਬੜੇ ਔਖੇ ਵੀਰ ਜੀ ਪੈਸੇ ਬੰਦੇ ਲਵੋ ਦੇ ਕੋਲ।
ਨਹੀਂ ਬਿਲਕੁਲ ਵੀਰ ਜੀ, ਬਿਲਕੁਲ ਸੱਚਾ ਸੁੱਚਾ ਐਵੇਂ ਚੱਲਣਾ ਕੰਮ, ਆਪੇ
ਕਿਸੇ ਨਾਲ ਵੀਰ ਜੀ ਠੱਗੀ ਨਹੀਂ ਕਰਨੀ।
ਬਿਲਕੁਲ।
ਹਾਂਜੀ
ਵਾਹਿਗੁਰੂ ਵੀ ਮਿਹਰ ਕਰਦਾ ਹਨਾ।
ਹਾਂਜੀ,
ਵੀਰ ਜੀ, ਆਪਾਂ ਤੇ ਆਪਣੇ ਵੱਲੋਂ ਕਰੀਦਾ ਸਾਰਿਆਂ ਦਾ ਮਾਣ ਵੀਰ ਜੀ।
ਬਿਲਕੁਲ ਜੀ,
ਚਲੋ ਜਿਹੜਾ ਧੋਖੇ ਕਰਦਾ ਉਹਨੂੰ ਕਰਨ ਦੋ, ਪਰ ਆਪਾਂ ਵੀਰ ਜੀ ਮਾਣ ਕਰਨਾ ਹੈ
ਬਿਲਕੁਲ ਬਿਲਕੁਲ ਵੀਰੇ। ਕਿਹੜਾ ਧੋਖਾ ਕਰਦਾ ਨਾ, ਉਹ ਲੰਮਾ ਟਾਈਮ ਨਹੀਂ ਆ, ਉਹ 4 ਦਿਨ ਦਾ ਹੁੰਦਾ ਬੱਲੇ
ਉਹਦਾ ਲੰਮਾ
ਵੀਰ ਜੀ।
ਬੱਲੇ, ਬਾਅਦ ਵਿੱਚ ਤਾਂ ਹਨਾ ਸਮਾਂ
ਬਿਲਕੁਲ।
ਵੀਰ ਜੀ ਕਮੈਂਟਾਂ ਮੈਂ ਨਾ ਵੀਰ ਜੀ ਸਾਰਿਆਂ ਨੂੰ ਪਤਾ ਲੱਗ ਜਾਂਦਾ ਵਾ
ਘੁਮਾ ਦਿੰਦਾ। ਤੁਸੀਂ ਸੱਚਾ ਰੱਖੋਗੇ ਕੰਮ ਤੇ ਚੰਗਾ ਟਾਈਮ ਦੂਰ ਥੋੜਾ, ਚੰਗਾ ਹੀ ਚੰਗਾ ਵਾ।
ਸਾਨੂੰ ਦਿਨ ਲੱਗ ਜਾਂਦੇ, ਪਰ ਡੰਗਰ ਅਸੀਂ ਚੰਗਾ ਲੱਭ ਕੇ ਲਿਆਉਂਦੇ,
ਹੁਣ ਵੀ ਤੁਹਾਡਾ ਚੰਗਾ ਟਾਈਮ ਹੀ ਆ ਬਾਊ, ਕੋਈ ਨਾ।
ਵੀਰ ਜੀ। ਭਾਵੇਂ ਸਾਨੂੰ 2 ਦਿਨ ਲੱਗ ਜਾਣ ਵੀਡੀਓ ਨੂੰ, ਭਾਵੇਂ 3 ਦਿਨ ਲੱਗ ਜਾਣ, ਅਸੀਂ ਡੰਗਰ ਚੰਗਾ ਲਿਆਉਣਾ। ਵੀਰ ਭੈਣ
ਬਿਲਕੁਲ
ਲਿਆਉਣਾ ਘਰਾਂ 'ਚ ਹੁੰਦਾ ਹੈ।
ਭਰਾ ਵੀਰ ਜੀ ਸਾਰੇ ਵੀਰ ਜੀ ਵੀਡੀਓ ਵੇਂਦੇ ਆ, ਸਾਰਿਆਂ ਦੀਆਂ ਵੀਰ ਭੈਣ ਭਰਾ ਵੀਡੀਓ, ਸਾਰਿਆਂ ਦੇ ਕਮੈਂਟ ਚਾਲੂ ਹੁੰਦੇ ਆ, ਕਿਤੇ ਕਮੈਂਟ ਨਹੀਂ ਚਾਲੂ ਹੁੰਦੇ, ਸਾਰਿਆਂ ਨੂੰ ਪਤਾ ਲੱਗ ਜਾਂਦਾ ਕਿਹੜਾ ਕਿਸ ਤਰ੍ਹਾਂ ਦਾ ਬੰਦਾ, ਕਿਸ ਤਰ੍ਹਾਂ ਨਹੀਂ।
ਬਿਲਕੁਲ ਬਾਊ, ਬਿਲਕੁਲ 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 ਬਾਊ, ਬਿਲਕੁਲ।
ਹਾਂਜੀ, ਨਾਲੇ ਵੀਰ ਭੈਣ ਭਰਾ ਇੰਨਾ ਪਿਆਰ ਦੇਣ ਡੇ ਆ ਵੀਰ ਜੀ, ਵੀਰ ਜੀ ਇੰਨਾ ਫੋਨ ਡੇ ਨਾ ਕਰਨ ਕੋਈ ਪੁੱਛੋ ਨਾ।
ਕਿਆ ਬਾਤ ਹੈ। ਵੇਖੋ ਵੀਰਿਓ, ਇੰਨਾ ਸਾਥ ਦਿਓ ਵੀਰਾਂ ਦਾ ਪੂਰਾ ਹਨਾ।
ਹਾਂਜੀ ਵੀਰ ਜੀ, ਖਿੱਚ ਕੇ ਰੱਖਣ ਡੇ ਕੰਮ ਨੂੰ ਪੂਰਾ, ਵੀਰ ਭੈਣ ਭਰਾ ਬਸ ਪਿਆਰ ਦਿੰਦੇ ਰਹਿਣ।
ਬਾਕੀ ਬਿਲਕੁਲ ਬਾਊ, ਬਿਲਕੁਲ, ਕੋਈ ਨਾ, ਇਹਨਾਂ ਵੀਰਾਂ ਦਾ ਸਾਥ ਤੁਹਾਡੇ ਨਾਲ ਆ ਸਾਰਿਆਂ ਦਾ।
ਹਾਂਜੀ, ਵੀਰ ਭੈਣ ਭਰਾ ਪਿਆਰ ਦੇਣ ਆ, ਵੀਰ ਦਾ ਨੰਬਰ ਸਕਰੀਨ ਤੇ ਚੱਲਿਆ ਡਿਆ ਵਾ, ਪਿਆਰ ਦੇਣ ਵੀਰ ਜੀ, ਆਪਾਂ ਰੋਜ਼ ਤੋਂ ਰੋਜ਼ ਵੀਡੀਓ ਪਾਈਏ,
ਹਾਂਜੀ ਬਿਲਕੁਲ
ਹਾਂਜੀ,
ਬਿਲਕੁਲ ਬਾਊ, ਬਿਲਕੁਲ ਬਿਲਕੁਲ।
ਰੋਜ਼ ਤੋਂ ਰੋਜ਼।
ਬਹੁਤ ਚਾਅ ਹੁੰਦਾ ਤੁਹਾਨੂੰ ਵੀਡੀਓ ਦਾ ਵੀ ਹਨਾ, ਤਾਂ ਕੋਈ ਨਾ
ਚਾਅ ਵੀਰ ਜੀ ਬਹੁਤ ਹੈ ਸਾਨੂੰ ਵੀਡੀਓ ਦਾ, ਬਸ ਸਾਨੂੰ
ਫਿਰ ਵੀ 3-4 ਦਿਨ ਪੈ ਹੀ ਜਾਂਦੇ ਲੱਭਦਿਆਂ
ਐਵੇਂ ਹੀ।
ਪੈ ਜਾਂਦੇ ਆ।
ਲੱਭਦਿਆਂ।
ਬਿਲਕੁਲ ਬਿਲਕੁਲ, ਕੋਈ ਇਦਾਂ ਲੱਭ ਕੇ ਕੋਈ ਨਾ, ਟਾਈਮ ਲੇਟ ਹੋ ਜੇ, ਪਸ਼ੂ ਚੰਗਾ ਲੈ ਕੇ ਆਉਣਾ, ਸਾਫ ਸੁਥਰਾ ਲਿਆਉਣਾ,
ਹਾਂਜੀ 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 ਹਾਂਜੀ, ਸਾਫ ਸੁਥਰਾ
ਹਾਂਜੀ,
ਤਾਂ ਵੇਖਿਓ ਕਿਵੇਂ ਚੜ੍ਹਦੀ ਕਲਾ ਜੀ, ਵਾਹਿਗੁਰੂ ਵੇਖੋ ਤੁਹਾਨੂੰ ਰੱਖੂ, ਤਾਂ ਹੀ ਰਹੂਗਾ ਯਾਰ ਕੰਮ ਤੁਹਾਡਾ ਸਟੈਂਡ ਤੇ ਹੀ ਆ ਤੁਹਾਡਾ, ਹੁਣ ਵੀ ਸਟੈਂਡ ਤੇ ਆ,
ਇਹ ਥੋੜੀ ਵੀਰ ਜੀ। ਹਾਂਜੀ ਹਾਂਜੀ,
ਹਾਂਜੀ।
ਹੋਰ ਤਾਂ ਚੜ੍ਹਦੀ ਕਲਾ ਹੀ ਰਹੂ, ਕੋਈ ਨਾ
ਨਹੀਂ ਵੀਰ ਜੀ, ਇਮਾਨਦਾਰੀ ਨਾਲ ਕੰਮ ਕਰਨਾ ਆਪਾਂ, ਹੇਰਾ
ਇਮਾਨਦਾਰੀ ਨਾਲ ਵੀਰ
ਬੇਫਿਕਰ ਹੋ ਜਾਓ।
ਕੋਈ
ਫੇਰੀ ਨਹੀਂ ਕਰਨੀ।
ਜੀ
ਨਹੀਂ ਕਰਦਾ ਫੋਨ ਲਾਇਓ ਕੋਈ ਤੇ ਕੋਈ ਨਹੀਂ ਕਰ ਦਾਂਗੇ
ਬਸ ਬਸ ਬਸ, ਐ ਸ਼ਾਂਤੀ
ਮਾਣ ਕਰਾਂਗੇ ਵੀਰ ਜੀ, ਫੋਨ
ਛੋੜ ਛੱਪਾ।
ਨਾਲ ਹੌਸਲੇ ਨਾਲ ਚੱਲਣਾ, ਕੋਈ ਬਾਤ ਨਹੀਂ ਹਨਾ ਵੀਰ।
ਲਾਵੇ। ਹਾਂਜੀ ਹਾਂਜੀ,
ਹਾਂਜੀ,
ਬਾਕੀ ਵੀਰ ਜੀ, ਜੇ ਖੜਨਗੇ ਜੋੜਾ ਹੀ ਤੇ ਮਾਨਦਾਨ ਪੂਰਾ ਕਰਾਂਗੇ।
ਆ ਮਾਂ ਤਨ ਕਰ ਦਿਓ ਹਨਾ, ਰੇਟ
ਕਰਦਾ
ਅਸੀਂ
ਭਾਵੇਂ ਕਿਰਾਇਆ
ਜਾਂ ਦਿਓ ਜਾਇਜ਼ ਜੀ।
ਪੈਸੇ ਵੱਲ ਨਹੀਂ ਵੇਖਣਾ।
ਪੈਂਦਾ, ਦੂਰੋਂ ਵੀਰ ਫੋਨ ਲਾਉਂਦੇ ਆ,
ਵੀਰ ਜੀ। ਦੂਰੋਂ ਕਈ ਵੀਰ ਫੋਨ ਲਾਉਂਦੇ, ਕਿਰਾਇਆ ਪੈ ਜਾਂਦਾ, ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ, ਦੇ ਕੇ ਤੋਰਾਂਗੇ, ਫੋਨ
ਦੇ ਕੇ
ਬਾਕੀ
ਲਾ ਦੇ,
ਤੋਰਾਂਗੇ,
ਠੀਕ ਆ ਜੀ।
ਫੋਨ ਲਾ ਦੇ।
ਮੋੜਦੇ ਨਹੀਂ।
ਬਾਕੀ ਵੀਰੋ ਤੁਹਾਨੂੰ ਇਹੋ ਬੇਨਤੀ ਆ ਵੀ ਫੋਨ ਜ਼ਰੂਰ ਇੱਕ ਵਾਰੀ ਵੀਰਾਂ ਨੂੰ ਲਾ ਲਿਓ, ਰੇਟ ਵੀਰ ਦੇ ਜਾਇਜ਼ ਆ, ਮਾਂ ਤਨ ਹੋਰ ਹੋ ਜਾਣਗੇ।
ਹਾਂਜੀ, ਕਿਉਂਕਿ ਵੀਰ ਜੀ ਆਪਣੇ ਕੋਲ ਪ੍ਰਾਹੁਣੀਆਂ ਹੁੰਦੀਆਂ, ਅੱਜ ਆਈਆਂ ਫੇਰ ਸਵੇਰੇ ਚੱਲੀਆਂ, ਨਵੀਆਂ ਫੇਰ ਆ ਜਾਣੀਆਂ।
ਬਿਲਕੁਲ ਬਾਊ, ਬਿਲਕੁਲ ਐਵੇਂ ਰੱਖਣਾ ਕੋਈ ਨਾ।
ਹਾਂਜੀ ਹਾਂਜੀ, ਸਾਰੀਆਂ ਚੀਜ਼ਾਂ ਜੇ ਵੀਰ ਜੀ।
ਠੀਕ ਹੈ ਵੀਰੇ, ਠੀਕ ਆ।
ਹਾਂਜੀ
ਹਾਂਜੀ ਵੀਰ ਜੀ, ਦੱਸ ਦਿਓ ਆਪਣਾ ਨਾਮ, ਦੱਸ ਦਿਓ ਫਿਰ,
ਸੋਨੂ ਜੇ, ਪਿੰਡ ਭੁੰਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ,
ਫੋਨ ਨੰਬਰ ਦੱਸ ਦਿਓ।
9878401049।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।